ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਘੋਰ ਕਲਯੁਗ ਦੀ। ਘੋਰ ਕਲਯੁਗ ਅਸੀਂ ਕਿਉਂ ਕਹਿ ਰਹੇ ਹਾਂ? ਇੱਕ ਕਹਾਵਤ ਬੜੀ ਮਸ਼ਹੂਰ ਹੁੰਦੀ ਸੀ ਕਿ ਵੀ ਪੁੱਤ ਕਪੁੱਤ ਹੋ ਜਾਂਦੇ ਹਨ, ਪਰ ਅੱਜ ਕੱਲ੍ਹ ਧੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ ਰਹਿ ਗਈਆਂ। ਇਸੇ ਤਰ੍ਹਾਂ ਦਾ ਹੀ ਇੱਕ ਮਸਲਾ shri muktsar sahib ਵਿਖੇ ਸਾਨੂੰ ਦੇਖਣ ਨੂੰ ਮਿਲਿਆ, ਜਿੱਥੇ ਸਾਡੇ ਪੱਤਰਕਾਰ ਨੇ ਇੱਕ ਸਟੋਰੀ ਕਵਰ ਕੀਤੀ ਵੀ ਇੱਕ ਧੀ ਨੇ ਕੁਝ ਸਾਥੀਆਂ ਨਾਲ ਰਲ ਕੇ ਆਪਣੀ 80-85 ਸਾਲਾਂ ਦੀ ਮਾਤਾ ਨਾਲ ਹੀ ਠੱਗੀ ਕਰ ਲਈ। ਕਿਤੇ ਤਾਂ ਆਪਾਂ ਬਜ਼ੁਰਗਾਂ ਨੂੰ ਸਾਂਭਣਾ, ਸੰਭਾਲ ਕਰਨੀ ਉਹਦੀ ਤੇ ਉਹਨੂੰ ਆਸਰਾ ਦੇਣਾ ਇਸ ਸਮਾਜ ਵਿੱਚ ਤੁਰਿਆ ਆਉਂਦਾ, ਪਰ ਕਿਤੇ ਇੱਕ ਧੀ ਵੱਲੋਂ ਹੀ ਆਪਣੀ ਮਾਤਾ ਨੂੰ, ਆਪਣੀ ਭੈਣ ਭਰਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨਾਲ ਠੱਗੀ ਮਾਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਸਤੋ, ਦੱਸ ਦਈਏ ਕਿ ਇੱਕ ਮਸਲਾ ਜੋ ਕਿ shri muktsar sahib ਵਿਖੇ ਸਾਡੇ ਸਾਹਮਣੇ ਆਇਆ ਹੈ, ਜਿੱਥੇ 80-85 ਸਾਲਾਂ ਦੀ ਬਜ਼ੁਰਗ ਔਰਤ ਨੇ ਪੁਲਿਸ ਨੂੰ ਸ਼ਿਕਾਇਤ, ਹੋਰ ਕਈ ਥਾਵਾਂ ਤੇ ਦਰਖਾਸਤਾਂ ਦਿੱਤੀਆਂ ਹਨ, ਪਰ ਉਸ ਨੂੰ ਇਨਸਾਫ ਨਹੀਂ ਮਿਲਿਆ। 80-85 ਸਾਲਾਂ ਬਜ਼ੁਰਗ ਔਰਤ ਨੇ ਦਰਖਾਸਤ ਦੇ ਵਿੱਚ ਜਗਵੀਰ ਕੌਰ ਪਤਨੀ ਜਗਵੀਰ ਸਿੰਘ, ਜਗਵੀਰ ਸਿੰਘ ਪੁੱਤਰ ਮੰਗਲ ਸਿੰਘ, ਸ਼ਮਸ਼ੇਰ ਸਿੰਘ ਪੁੱਤਰ ਬਲਵੰਤ ਸਿੰਘ, ਹਰਦੇਵ ਸਿੰਘ ਪੁੱਤਰ ਰਜਿੰਦਰ ਸਿੰਘ, ਰਜਿੰਦਰ ਸਿੰਘ ਪੁੱਤਰ ਚੱਗੜ ਸਿੰਘ, ਇਹ ਸਾਰੇ ਕੁਝ faridkot ਦੇ ਹਨ ਤੇ ਕੁਝ ਮੁਕਤਸਰ ਸਾਹਿਬ ਦੇ ਹਨ। ਮਾਤਾ ਨੇ ਇਹ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਮਾਤਾ ਨੇ ਕਈ ਇਲਜ਼ਾਮ ਵੀ ਲਗਾਏ। ਮਾਤਾ ਨੇ ਇਹ ਕਿਹਾ ਹੈ ਕਿ ਮੇਰੀ ਮਾਲਕੀ ਦੀ ਜ਼ਮੀਨ ਤਾਦਾਦੀ 2 ਏਕੜ, ਪੁਸ਼ਤੀਨ ਨੰਬਰ 231, ਕਿੱਲਾ ਨੰਬਰ 19 20, ਵਾਕਿਆ ਰਕਬਾ ਮੌੜ ਰੋਡ, shri muktsar sahib ਵਿਖੇ ਮੇਰੀ ਮਾਲਕੀ ਅਤੇ ਕਬਜ਼ੇ ਹੇਠ, ਜਿਸ ਵਿੱਚ ਕਿ ਟਿਊਬਵੈੱਲ ਕਨੈਕਸ਼ਨ ਮੇਰੇ ਪਤੀ ਉਕਤ ਸਵਰਗੀ ਸੁਖਦੇਵ ਸਿੰਘ ਦੇ ਨਾਮ ਤੇ ਲੱਗਾ ਹੋਇਆ ਹੈ ਅਤੇ ਮੋਟਰ ਵਾਲਾ ਕੋਨਾ ਵੀ ਪਾਇਆ ਹੋਇਆ ਹੈ, ਜੋ ਰਜਿਸਟਰੀ ਦੇ ਵਿੱਚ ਸਬੂਤਾਂ ਦੇ ਵਿੱਚ ਹੈ, ਸਬੂਤ ਨਾਲ ਨੱਥੀ ਕੀਤੇ ਗਏ ਹਨ। ਅਤੇ ਮਾਤਾ ਨੇ ਇਹ ਵੀ ਕਿਹਾ ਹੈ ਕਿ ਉਕਤ ਦੋਸ਼ੀਆਂ ਮੇਰੀ ਉਕਤ ਜ਼ਮੀਨ ਤੇ ਧੱਕੇ ਨਾਲ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਹਨ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਹਨ।
ਜਿਸ ਕਰਕੇ ਮੈਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਸੀ। ਉਹਨਾਂ ਦੇ ਵੀ ਸਬੂਤ ਮਾਤਾ ਨੇ ਨਾਲ ਨੱਥੀ ਕੀਤੇ ਹਨ। ਪਰ ਦੋਸਤੋ, ਇੱਕ 80 ਸਾਲਾ, 85 ਸਾਲਾ ਬਜ਼ੁਰਗ ਔਰਤ ਜੋ ਕਿ ਤੁਰ ਫਿਰ ਵੀ ਘੱਟ ਸਕਦੀ ਹੈ, ਬਿਮਾਰ ਰਹਿੰਦੀ ਹੈ, ਧੀ ਵੀ ਬਿਮਾਰ ਰਹਿੰਦੀ ਹੈ, ਪੁੱਤ ਵੀ ਬਿਮਾਰ ਰਹਿੰਦਾ ਹੈ, ਕਮਾਈ ਦਾ ਕੋਈ ਸਾਧਨ ਨਹੀਂ, ਕੀ ਉਹ ਕੋਰਟ ਕਚਹਿਰੀਆਂ ਦੇ ਜਾਂ ਪੁਲਿਸ ਦੇ ਚੱਕਰ ਲਾਉਣ ਜੋਗੀ ਰਹਿ ਗਈ? ਕੋਈ ਇਨਸਾਫ ਦੀ ਮੰਗ ਜਾਂ ਕੋਈ ਇਨਸਾਫ ਦੇਣ ਵਾਲਾ ਨਹੀਂ ਹੈ। ਤਾਂ ਮਾਤਾ ਨੇ ਹੋਰ ਵੀ ਦਰਖਾਸਤ ਦੇ ਵਿੱਚ ਇਲਜ਼ਾਮ ਲਗਾਇਆ ਕਿ ਇਹ ਕਿ ਉਕਤ ਦੋਸ਼ੀਆਂ ਨੇ ਮੇਰੀ ਜ਼ਮੀਨ ਦੇ ਠੇਕੇਦਾਰ ਨੂੰ ਡਰਾ ਧਮਕਾ ਕੇ ਭਜਾ ਦਿੱਤਾ ਸੀ ਅਤੇ ਮੈਂ ਆਪਣੇ ਝੋਨੇ ਦੀ ਫਸਲ ਦੀ ਦੇਖਭਾਲ ਖੁਦ ਕਰ ਰਹੀ ਸੀ। ਇਹ ਕਿ ਮਿਤੀ 2/10/2025 ਦੇ ਆਸ-ਪਾਸ ਰਾਤ ਨੂੰ ਉਕਤ ਦੋਸ਼ੀਆਂ ਨੇ ਮੇਰੀ ਮਾਲਕੀ ਦੀ ਉਕਤ ਜ਼ਮੀਨ ਵਿੱਚ ਬੀਜੀ ਹੋਈ ਪੱਕੀ ਝੋਨੇ ਦੀ ਫਸਲ ਵੱਢ ਲਈ ਹੈ ਅਤੇ ਮੌਕੇ ਤੋਂ ਜਾਰੀ ਸਾਰੀ ਫਸਲ ਚੋਰੀ ਕਰਕੇ ਲੈ ਗਏ ਹਨ। ਇਹ ਕਿ ਉਕਤ ਦੋਸ਼ੀਆਂ ਸੰਬੰਧੀ ਜੋ ਸੰਬੰਧਿਤ ਥਾਣਾ ਸਿਟੀ ਮੁਕਤਸਰ ਸਾਹਿਬ ਵਿਖੇ ਅਰਜ਼ੀ ਦੇਣ ਗਈ ਤੇ ਮੌਜੂਦ ਐਸਐਚਓ ਜਸਕਰਨਜੀਤ ਸਿੰਘ ਅਤੇ ਉਸਦੇ ਰੀਡਰ ਲਵਜੀਤ ਸਿੰਘ ਨੇ ਸਾਡੀ ਦਰਖਾਸਤ ਨਹੀਂ ਰਿਸੀਵ ਕੀਤੀ ਅਤੇ ਉਲਟਾ ਮੈਨੂੰ ਧਮਕੀਆਂ ਦਿੱਤੀਆਂ ਕਿ ਜੇਕਰ ਤੂੰ ਜ਼ਮੀਨ ਨੂੰ ਵਾਹਿਆ ਬੀਜਿਆ ਤਾਂ ਅਸੀਂ ਤੇਰੇ ਤੇ ਕੇਸ ਦਰਜ ਕਰਕੇ ਤੈਨੂੰ ਗ੍ਰਿਫਤਾਰ ਕਰ ਲਵਾਂਗੇ। ਇਹ ਪੁਲਿਸ ਦਾ ਰਵੱਈਆ ਸੀ ਜੋ ਮਾਤਾ ਨੇ ਦਰਖਾਸਤ ਦੇ ਵਿੱਚ ਦੱਸਿਆ ਹੈ, ਜਿਸ ਤੇ ਜਾਪਦਾ ਹੈ ਕਿ ਉਕਤ ਮੁੱਖ ਥਾਣਾ ਅਫਸਰ ਸਿਟੀ shri muktsar sahib ਵੀ ਉਕਤ ਦੋਸ਼ੀਆਂ ਨਾਲ ਸਾਜ਼ਬਾਜ਼ ਹੈ ਅਤੇ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਦੋਸਤੋ, ਇਹ ਦਰਖਾਸਤ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਈ, ਤੁਹਾਨੂੰ ਦੱਸਿਆ। ਇਹ ਦਰਖਾਸਤ ਮਾਤਾ ਵੱਲੋਂ ਦਿੱਤੀ ਗਈ ਹੈ। ਮਾਤਾ ਦਾ ਨਾਮ ਗੁਰਦੀਪ ਕੌਰ, ਪਤਨੀ ਸਵਰਗੀ ਸੁਖਦੇਵ ਸਿੰਘ, ਵਾਸੀ ਅਬੋਹਰ ਰੋਡ ਬਾਈਪਾਸ ਨੇੜੇ ਜਾਗਰ ਦਾ ਆਰਾ, shri muktsar sahib ਵਿਖੇ। ਦੋਸਤੋ, ਕੀ ਇਹ ਸਹੀ ਹੈ? ਇੱਕ ਧੀ ਵੱਲੋਂ ਆਪਣੀ 80-85 ਸਾਲਾਂ ਦੀ ਮਾਤਾ ਨਾਲ ਹੀ ਠੱਗੀ ਮਾਰਨਾ, ਉਹਨੂੰ ਤੰਗ ਪਰੇਸ਼ਾਨ ਕਰਨਾ, ਕੀ ਇਹ ਸਹੀ ਹੈ? ਮਾਤਾ ਨੇ ਕੀ ਕੁਝ ਕਿਹਾ, ਤੁਸੀਂ ਖੁਦ ਸੁਣੋ। ਉਸਦੇ ਲੜਕੇ ਨੇ ਕੀ ਕੁਝ ਕਿਹਾ, ਤੁਸੀਂ ਖੁਦ ਸੁਣੋ। ਅਸੀਂ ਆਪਣੇ ਪਾਸ ਤੋਂ ਕੁਝ ਨਹੀਂ ਕਹਿ ਰਹੇ। ਅਸੀਂ ਜੋ ਸਾਡੇ ਪਾਸ ਆਇਆ ਜਾਂ ਸਾਨੂੰ ਵੀਡੀਓ ਦੇ ਵਿੱਚ ਬੋਲਿਆ ਗਿਆ, ਅਸੀਂ ਉਹੀ ਆਪ ਜੀ ਅੱਗੇ ਦੱਸ ਰਹੇ ਹਾਂ। ਅਸੀਂ ਆਪਣੇ ਪਾਸੋਂ ਕੁਝ ਨਹੀਂ ਦੱਸ ਰਹੇ, ਪਰ ਅਸੀਂ ਇੱਕ ਇਹ ਗੱਲ ਲਾਜ਼ਮੀ ਚੱਕਾਂਗੇ, ਇੱਕ ਧੀ ਨੇ ਆਪਣੀ ਮਾਂ ਨਾਲ 80-85 ਸਾਲਾ ਬਜ਼ੁਰਗ ਔਰਤ ਨੂੰ ਤੰਗ ਪਰੇਸ਼ਾਨ ਕਰਨਾ, ਉਸ ਨੂੰ ਜ਼ਮੀਨ ਹੜੱਪਣੀ, ਉਸ ਦਾ ਝੋਨਾ ਵੱਢ ਕੇ ਲੈ ਜਾਣਾ, ਕੀ ਇਹ ਸਹੀ ਹੈ? ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਦੇਵੋ। ਅਸੀਂ ਵੀ ਸਰਕਾਰ ਨੂੰ ਮੰਗ ਕਰਦੇ ਹਾਂ ਵੀ 80-85 ਸਾਲਾ ਬਜ਼ੁਰਗ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਉਕਤ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਵੀ ਇਹ ਮੰਗ ਕਰਦੇ ਹਾਂ। ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਆਪਣੀ ਰਾਏ comment ਬਾਕਸ ਵਿੱਚ ਜ਼ਰੂਰ ਦੇਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ ਅਤੇ ਬਜ਼ੁਰਗ ਮਾਤਾ ਨੂੰ, 80-85 ਸਾਲ ਦੀ ਬਜ਼ੁਰਗ ਮਾਤਾ ਨੂੰ ਇਨਸਾਫ ਮਿਲ ਸਕੇ। ਧੰਨਵਾਦ।
ਮਾਤਾ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਗੁਰਦੀਪ ਕੌਰ ਹੈ, ਮੈਂ ਮੁਕਤਸਰ ਸਾਹਿਬ ਦੇ ਰਹਿਣ ਵਾਲੀ ਹਾਂ।
ਜੀ।
ਬੋਰ ਰੋਡ ਤੇ ਮੇਰਾ ਘਰ ਆ।
ਜੀ ਮਾਤਾ ਜੀ, ਕਿੰਨੀ ਏਜ ਆ ਮਾਤਾ ਜੀ ਤੁਹਾਡੀ?
ਹੈਂ, ਮੇਰੀ ਉਮਰ ਆ 80-85 ਸਾਲ ਦਾ।
ਜੀ ਮਾਤਾ ਜੀ, ਕੀ ਕਾਰਨ ਆ ਜੋ ਤੁਸੀਂ ਇਸ ਕੈਮਰੇ ਦੇ ਸਾਹਮਣੇ ਆਏ ਹੋ?
ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ, ਮੇਰੀ ਜਾਇਦਾਦ ਨੱਪਦਾ ਕੋਈ, ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਚੰਡੀਗੜ੍ਹ।
ਕਿੰਨੇ ਟਾਈਮ ਤੋਂ ਕਿੱਥੇ ਕਿੱਥੇ ਦਰਖਾਸਤਾਂ ਦੇ ਚੁੱਕੇ ਹੋ?
5 ਮਹੀਨੇ ਹੋ ਗਏ।
ਜੀ।
5 ਮਹੀਨੇ ਹੋ ਗਏ। ਚੰਡੀਗੜ੍ਹ ਅਸੀਂ ਦਰਖਾਸਤਾਂ ਦਿੱਤੀਆਂ, ਡੀਐਸਪੀ ਦੇ ਅਸੀਂ ਗਏ ਹਾਂ, ਸਿਟੀ ਥਾਣੇ ਅਸੀਂ ਗਏ ਹਾਂ।
ਜੀ।
ਉਹ ਜਿਹੜਾ ਬਾਈਪਾਸ ਤੇ ਆ, ਉੱਥੇ ਅਸੀਂ ਗਏ ਹਾਂ ਡਿਪਟੀ ਸਾਹਿਬ ਦੇ।
ਜੀ। ਜੀ।
ਜੇ ਕੋਈ ਕਿਸੇ ਤਰ੍ਹਾਂ ਦੀ ਸਾਡੀ ਕੋਈ ਗੱਲ ਹੀ ਨਹੀਂ ਸੁਣਦਾ। ਤਹਿਸੀਲਦਾਰ ਦੇ ਅਸੀਂ ਦਰਖਾਸਤਾਂ ਦਿੱਤੀਆਂ।
ਜੀ।
ਲੀਡਰਾਂ ਨੂੰ ਅਸੀਂ ਦਰਖਾਸਤਾਂ ਦਿੱਤੀਆਂ।
ਜੀ, ਕਿਹਨਾਂ ਦੇ ਲੀਡਰਾਂ ਨੂੰ ਹੁਣ ਤੱਕ ਦਰਖਾਸਤਾਂ ਦੇ ਚੁੱਕੇ ਹੋ ਤੁਸੀਂ?
ਉਹ ਕਾਕੇ ਦੇ।
ਅੱਛਾ ਜੀ।
ਕਾਕਾ ਹੈ, ਉਹਦੇ ਤੀਕਰ ਵੀ ਅਸੀਂ ਗਏ ਹਾਂ।
ਜੀ।
ਕਿਤੇ ਇੰਨੇ ਪਰੇਸ਼ਾਨ ਆ ਨਾ, ਕੋਈ ਹਿਸਾਬ ਹੀ ਕਿਤਾਬ ਨਹੀਂ।
ਜੀ।
ਦਿਮਾਗ ਚੱਕਣ ਵਾਲਾ ਹੋਇਆ ਪਿਆ ਮੇਰਾ ਤਾਂ।
ਜੀ।
ਮੈਂ ਤਾਂ ਅੱਜ ਐਂ ਲੱਗੀ ਜਾਂਦਾ ਵੀ ਸਾਰੀ ਦੁਨੀਆ ਤੇ ਹੈ ਹੀ ਨਹੀਂ ਗਾ ਕੋਈ ਸਾਡੇ ਸੁਣਵਾਈ ਕਰਨ ਵਾਲਾ, ਕਿਸੇ ਨੇ ਕਰਨੀ ਨਹੀਂ ਸੁਣਵਾਈ, ਅਸੀਂ ਐਂ ਹੀ ਮਰ ਜਾਣੇ।
ਜੀ।
ਪਰ ਜੇ ਮੇਰੀ ਮੌਤ ਹੋ ਜੇ ਨਾ, ਤੇ ਇਹਨਾਂ ਦੇ ਸਿਰ ਲੱਗੇ ਸਾਰਿਆਂ ਦੇ।
ਜੀ। ਜੀ।
ਇਹਨਾਂ ਨੂੰ ਖਿੱਚਿਆ ਜਾਵੇ। ਜਿੱਥੇ ਜਿੱਥੇ ਮੈਂ ਬਜ਼ੁਰਗ, ਮੈਂ ਇੱਕ ਅੱਖ ਦੀ ਨਿਗਾਹ ਤੇ ਅੱਖ ਦੀ ਨਹੀਂ, ਮੇਰੀ ਧੀ ਫੜ ਫੜ ਕੇ ਮੈਨੂੰ ਲੈ ਕੇ ਜਾਂਦੀ ਸੀ।
ਜੀ।
ਤੀਜੀ ਤੀਜੀ ਮੰਜ਼ਲ ਤੇ ਅਸੀਂ ਗਈਆਂ, ਮੇਰੀ ਧੀ ਮਸਾਂ ਵਿਚਾਰੀ ਫੜ ਫੜ ਕੇ ਲਗਾਈ ਆ। ਉਹ ਵੀ ਵਿਚਾਰੀ ਬਿਮਾਰ ਆ, ਉਹ ਕੈਂਸਰ ਦੀ ਮਰੀਜ਼ ਆ।
ਜੀ।
ਪੁੱਤ ਵੀ ਮੇਰਾ ਮਰੀਜ਼ ਆ।
ਜੀ।
ਅਜੇ ਤਾਂ ਕੋਈ ਥਾਂ ਨਹੀਂ ਛੱਡਿਆ ਡਾਕਟਰਾਂ ਕੋਲੇ ਜਾਣ ਦਾ।
ਜੀ।
ਤੇ ਸਾਨੂੰ ਤਾਂ ਕੋਈ ਵੀ ਦੁਨੀਆ ਤੇ ਅਸੀਂ ਜਿੱਥੇ ਜਾਂਦੇ ਨਾ, ਸਾਨੂੰ ਕਹਿੰਦੇ ਆ ਜੀਆਂ ਤਾਂ ਕਾਗਜ਼ ਸਾਡੇ ਬਥੇਰੇ ਸਾਡੇ ਸਾਹਮਣੇ ਪਾੜ ਕੇ ਸੱਟ ਸਿਟੀ ਵਾਲਿਆਂ ਨੇ।
ਜੀ।
ਇਹ ਜਿਹੀਆਂ ਚੰਡੀਗੜ੍ਹ ਦੇ ਬਥੇਰੇ ਸਾਡੇ ਕੋਲ ਕਾਗਜ਼ ਹੁੰਦੇ, ਚੱਕੋ ਪਰੇ, ਅਸੀਂ ਨਹੀਂ ਕਿਸੇ ਦੀ ਸੁਣਦੇ ਹੁੰਦੇ।
ਜੀ।
ਹੈ ਤੁਸੀਂ ਝੂਠੇ ਆ ਸਾਰੀਆਂ ਗੱਲਾਂ ਤੋਂ।
ਜੀ।
ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਪਤਾ ਨਹੀਂ।
ਹਾਂਜੀ ਮਾਤਾ ਜੀ।
ਮੇਰੀ 2 ਕਿੱਲੇ ਪੈਲੀ ਆ ਮੇਰੇ ਕੋਲੇ।
ਜੀ।
ਇਹ ਇੱਕ ਤੇ ਮੋਟਰ ਲੱਗੀ ਹੋਈ ਆ ਇੱਕ ਪਾਸੇ।
ਜੀ।
ਜੀ, ਮੇਰੀ ਕੋਈ ਸੁਣਵਾਈ ਨਹੀਂ ਕਰਦਾ, ਮੇਰੇ ਉਹ ਕਬਜ਼ਾ ਕਰਦੇ ਮੇਰੀ ਜਾਇਦਾਦ ਤੇ।
ਜੀ।
ਉਹਦੇ ਨਾਂ ਰਜਿਸਟਰੀ ਮੇਰੇ ਨਾਂ ਹੈ।
ਜੀ।
ਕੋਈ ਵੀ ਵੇਖ ਸਕਦਾ, ਰਜਿਸਟਰੀ ਮੇਰੇ ਨਾਂ। ਕੋਈ ਕਹਿੰਦੇ ਅਸੀਂ ਤਾਂ ਰਜਿਸਟਰੀਆਂ ਜੋ ਵੀ ਹੁੰਦੀਆਂ ਤੇ ਜਾਣਦੇ ਨਹੀਂ ਰਜਿਸਟਰੀਆਂ ਕੀ ਕੀ ਰਜਿਸਟਰੀਆਂ ਹੁੰਦੀਆਂ।
ਜੀ।
ਅਸੀਂ ਤਾਂ ਪਰੇਸ਼ਾਨ ਮੈਂ ਬਹੁਤ ਹਾਂ।
ਜੀ।
ਅਸੀਂ ਤਾਂ ਥਾਂ ਥਾਂ ਤੇ ਦਫ਼ਤਰਾਂ 'ਚ, ਮੈਂ ਤਾਂ ਅਨਪੜ੍ਹ ਬੁੜੀ ਹਾਂ, ਮੈਨੂੰ ਇਹ ਨਹੀਂ ਪਤਾ ਵੀ ਕਿਹੜਾ ਦਫ਼ਤਰ ਆ। ਮੈਂ ਕਹਿੰਦੀ ਹਾਂ ਪਤਾ ਨਹੀਂ ਤਿੰਨ ਤਿੰਨ ਮੰਜ਼ਿਲਾਂ ਤੇ ਮੈਨੂੰ ਤਾਂ ਜਵਾਕਾਂ ਖਿੱਚ ਕੇ ਚੜ੍ਹਾ ਕੇ ਗਏ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਤਹਿਸੀਲਦਾਰ ਤੀਕਰ ਅਸੀਂ ਦਰਖਾਸਤਾਂ ਦਿੱਤੀਆਂ, ਜਿਹੜੇ ਜਿਹੜੇ ਕੋਈ ਅਫਸਰ, ਪੁਲਿਸ ਅਫਸਰ ਆ, ਉਹਨਾਂ ਦੇ ਅਸੀਂ ਪੇਸ਼ ਹੋਏ ਆ, ਸਾਨੂੰ ਕੋਈ ਨਿਆਂ ਨਹੀਂ ਦਿੰਦਾ। ਸਾਨੂੰ ਤਾਂ ਐਂ ਹੋਇਆ ਪਿਆ ਇੱਥੇ ਦੁਨੀਆ ਤੇ ਹੈ ਹੀ ਕੋਈ ਨਹੀਂ ਗਾ ਸਾਡਾ ਨਿਆਂ ਕਰਨ ਵਾਲਾ। ਮੈਂ ਤਾਂ ਹੀ ਮਰ ਮਰ ਜਾਵਾਂਗੀ।
ਜਿਹੜਾ ਮਾਤਾ ਜੀ ਇੱਕ ਝੋਨੇ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਤੁਹਾਡਾ ਝੋਨਾ ਵੱਢਿਆ ਗਿਆ।
ਹਾਂ, ਝੋਨਾ ਉਹ 'ਚ 2 ਕਿੱਲਾ ਝੋਨਾ ਲੱਗਾ ਸੀ, 5 ਦਾ ਜਾਲ ਲੱਗਾ ਤੇ 5 ਦੀ ਮੋਟਰ ਆ ਵਿੱਚ।
ਜੀ।
ਤੇ ਉਹਨਾਂ ਨੂੰ ਇਹ ਬੰਦਿਆਂ ਨੇ ਜਿਨ੍ਹਾਂ ਨੇ ਰਜਿਸਟਰੀ ਕਰਾਈ ਕੁੜੀ ਤੋਂ, ਉਹਨਾਂ ਨੇ ਉਹਨੂੰ ਪਹਿਲਾਂ ਹੀ ਭਜਾਤਾ।
ਜੀ।
ਸਾਨੂੰ ਤਾਂ ਪਤਾ ਵੀ ਨਹੀਂ ਸੀ ਇਹ ਗੱਲ ਦਾ ਵੀ ਉਹਨਾਂ ਨੇ ਖਰੀਦੀ ਜਾਂ ਵੇਚਦੀ, ਕੀ ਕਰਦੇ, ਸਾਨੂੰ ਕੋਈ ਪਤਾ ਨਹੀਂ। ਪਹਿਲਾਂ ਉਹਨੂੰ ਭਜਾਤਾ ਉਹਨਾਂ ਨੇ। ਤੇ ਅਸੀਂ ਗਏ ਆ ਤੇ ਅਸੀਂ ਆ ਕੇ ਵੇਖਿਆ ਵੀ ਉਹ ਕਿੱਧਰ ਆਏ ਨਹੀਂ ਗੇ। ਤੇ ਮੋਟਰ ਦਾ ਸੀ ਉਹ ਜਿੰਦਾ ਸੱਟ ਖੁੱਲ੍ਹਾ ਪਿਆ ਸੀ, ਅਸੀਂ ਆਪਦਾ ਜਿੰਦਾ ਜਾ ਕੇ ਲਾ ਲਿਆ। ਝੋਨਾ ਚੰਗਾ ਭਲਾ ਖੜਾ ਸੀ, ਮੋਟਰ ਚੱਲੀ ਜਾਂਦੀ ਸੀਗੀ। ਉਹ ਸਾਡੇ ਕੋਲ ਹੈਗੇ ਆ ਸਾਰੇ ਸਬੂਤ। ਤੇ ਉਹਨਾਂ ਨੇ ਉਹ ਭਜਾਤਾ। ਜਦ ਦੋ ਚਾਰ ਵਾਰੀ ਅਸੀਂ ਗਏ, ਝੋਨਾ ਪੱਕਿਆ ਪਿਆ ਸੀ, ਐਨ ਵਧੀਆ ਹੋਇਆ ਪਿਆ ਸੀ। ਉਹਨਾਂ ਨੇ ਵੱਢ ਲਿਆ, ਵੱਢ ਕੇ ਝੋਨਾ ਤੇ ਲੈ ਗਏ ਤੇ ਵਿੱਚ ਉਹਨਾਂ ਨੇ 4 ਕਨਾਲ ਚ ਮੱਕੀ ਬੀਜਤੀ। ਉਹ ਵਾਹੀ ਪਈ, ਜਦ ਵੇਖਿਆ ਆਰਜੀ ਕੀਤੀ ਸੀ, ਸਾਨੂੰ ਨਹੀਂ ਪਤਾ ਵੀ ਚੇਰ ਚ ਕੀ ਬੀਜਿਆ। ਤੇ ਥੋੜ੍ਹਿਆਂ ਦਿਨਾਂ ਚ ਅਸੀਂ ਫੇਰ ਗਏ, ਉਹਨਾਂ ਨੇ ਆਪਦੇ ਪਾਸੇ ਸਾਡੀ ਮੋਟਰ ਨੂੰ ਜਿੰਦਰਾ ਉਵੇਂ ਲੱਗਾ, ਆਪਦੇ ਪਾਸੇ ਐਡਾ ਮੋਢਾ ਕਰਕੇ ਨਾ ਤੇ ਆਪਦੀ ਮੋਟਰ ਦਾ ਪਾਣੀ ਵੀ ਛੱਡਤਾ ਉਹਦੇ ਵਿੱਚ ਹੀ ਖਾਲਾ ਪਾ ਕੇ ਉਹਦੇ ਵਿੱਚ ਜੋ ਉੱਥੇ। ਤੇ ਹੁਣ ਜਾ ਕੇ ਜਿੱਥੇ ਵੀ ਜਾਂਦੇ ਆ, ਅਗਲੇ ਕਹਿੰਦੇ ਉਹਨਾਂ ਦਾ ਕਬਜ਼ਾ, ਉਹਨਾਂ ਦਾ ਕਬਜ਼ਾ ਕਰ ਲਿਆ। ਪੁਲਿਸ ਵਾਲੇ ਕਹਿੰਦੇ ਕਬਜ਼ਾ ਕਰ ਲਿਆ, ਉਹਨਾਂ ਤਾਂ ਮੱਕੀ ਬੀਜੀ ਆ, ਉਹ ਕਹਿੰਦੇ ਸਾਡੀ। ਜਦੋਂ ਰਜਿਸਟਰੀ 'ਚ ਜੇ ਉਹਨਾਂ ਦਾ ਕਬਜ਼ਾ ਸੀ ਤੇ ਉਹਨਾਂ ਰਜਿਸਟਰੀ 'ਚ ਕਿਉਂ ਨਹੀਂ ਲਿਖਾਇਆ ਆਪਦੀ 'ਚ? ਤੇ ਰਜਿਸਟਰੀ 'ਚ ਤਾਂ ਕੁਛ ਵੀ ਨਹੀਂ ਲਿਖਿਆ, ਬਸ ਜਿਵੇਂ ਉਹ ਕੁੜੀ ਸਾਡੀ ਸੀਗੀ ਉਹਦੀ, ਹਾਂ, ਉਹ ਉਵੇਂ ਉਹ ਹਿੱਸੇਦਾਰ ਬਣੇ ਆ।
ਅੱਛਾ ਜੀ।
ਕੋਈ ਉਹ ਕਬਜ਼ਾ ਨਹੀਂ ਉਹ 'ਚ ਲਿਖਿਆ, ਕੁਛ ਨਹੀਂ ਲਿਖਿਆ ਵੀ ਉਹਨੇ ਕਬਜ਼ਾ ਦੇਤਾ, ਇੱਥੋਂ ਦੇਤਾ, ਉੱਥੋਂ ਦੇਤਾ, ਨਾ ਕੋਈ ਕਬਜ਼ਾ ਨਹੀਂ। ਤੇ ਮੇਰੇ ਤਾਂ ਸਾਰੇ ਸਾਈਡਾਂ ਪਾ ਕੇ ਜਿਹੜੀ ਰਜਿਸਟਰੀ ਮੇਰੇ ਨਾਲ ਸਾਈਡਾਂ ਪਾ ਕੇ ਮੋਟਰ ਦਾ ਵਿੱਚ ਆ ਸਾਰਾ ਕੁਛ, ਉਹ ਮੇਰੇ ਨਾਲ ਰਜਿਸਟਰੀ ਆ ਤੇ ਉਹ ਕੋਈ ਚਲਾ ਕੇ ਮਾਰਦੇ ਜਿਹਦੇ ਕੋਲ ਅਸੀਂ ਕਾਗਜ਼ ਲੈ ਕੇ। ਇਹ ਜਿਹੀਆਂ ਰਜਿਸਟਰੀਆਂ ਤਾਂ ਅਸੀਂ 20 ਵੇਖੀਆਂ, ਇਹ ਕਿਹੜੀ ਰਜਿਸਟਰੀ? ਤੁਸੀਂ ਝੂਠੇ ਤੇ ਉਹ ਸੱਚੀ ਹੈ। ਸਾਨੂੰ ਸਿਟੀ ਵਾਲੇ ਵੀ ਕਹਿੰਦੇ ਝੂਠੇ ਆ। ਜੇ ਮੈਂ ਕਿਸੇ ਬੰਦੇ ਨੂੰ ਲੈ ਕੇ ਗਈ ਸੀ, ਕਹਿੰਦੇ ਇਹ ਤਾਂ ਝੂਠੇ, ਤੁਹਾਨੂੰ ਨਹੀਂ ਪਤਾ, ਇਹ ਝੂਠੇ ਉਹ ਸੱਚੀ ਹੈ, ਤੁਸੀਂ ਇਹਨਾਂ ਦੇ ਨਾਲ ਕਾਹਤੋਂ ਤੁਰੇ ਫਿਰਦੇ ਆ?
ਮੇਰਾ 2 ਕਿੱਲਿਆਂ 'ਚ ਝੋਨਾ ਵੱਢ ਕੇ ਲੈ ਗਏ ਜਿਹੜੇ ਦੋਸ਼ੀ, ਉਹਨਾਂ ਦਾ ਉਹ ਮੇਰੇ ਝੋਨੇ ਦੀ ਫਸਲ ਦਵਾਉਣ, ਉਹਨਾਂ ਤੇ ਪਰਚਾ ਕੱਟਣ, ਉਹਨਾਂ ਨੂੰ ਅੰਦਰ ਕਰਨ, ਮੇਰੀ ਵਾਪਸ ਦਵਾਉਣ ਫਸਲ। ਮੈਂ ਕੀ ਖਾਊਂਗੀ ਬੁੱਢੀ, ਮੈਂ ਕਿੱਥੋਂ ਖਾਵਾਂ? ਮੇਰੇ ਕੋਲ ਤਾਂ ਕੋਈ ਹੋਰ, ਸਾਡੇ ਕੋਲ ਤਾਂ ਕੋਈ ਸਾਧਨ ਹੀ ਨਹੀਂ ਕਮਾਈ ਦਾ। ਅਸੀਂ ਤਿੰਨ ਜਾਣੇ, ਮਰੀਜ਼ ਆ ਮੇਰੀ ਧੀ, ਅਸੀਂ ਕਿੱਥੋਂ ਲਿਆਵਾਂਗੇ ਰੋਟੀ ਪਾਣੀ ਦਾ? ਸਾਨੂੰ ਤਾਂ ਰੋਟੀ ਪਾਣੀ ਦਾ ਫਿਕਰ ਲੱਗਾ ਪਿਆ ਵੀ ਅਸੀਂ ਕਿੱਥੋਂ ਖਾਵਾਂਗੇ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਗੁਰਪਾਲ ਸਿੰਘ ਹੈ, ਮੈਂ ਮੁਕਤਸਰ ਦਾ ਰਹਿਣ ਵਾਲਾ।
ਸਰ, ਤੁਸੀਂ ਅੱਜ ਕੈਮਰੇ ਸਾਹਮਣੇ ਆਏ ਹੋ, ਕੀ ਕਾਰਨ ਹੈ ਜੋ ਤੁਸੀਂ ਅੱਜ?
ਸਰ, ਸਾਡੀ 2 ਕਿੱਲੇ ਜ਼ਮੀਨ ਹੈ ਜੀ।
ਜੀ।
2 ਕਿੱਲੇ ਜ਼ਮੀਨ ਸਾਡੀ, ਅਸੀਂ ਮਤਲਬ ਖੇਤੀ ਦਾ ਕੰਮ ਕਰਾਉਂਦੇ ਸੀ, ਠੇਕੇ ਤੇ ਦਿੰਦੇ ਹੁੰਦੇ ਸੀ ਜ਼ਮੀਨ ਜੀ।
ਜੀ।
ਅਸੀਂ ਪਿਛਲੇ ਇਸੇ ਸਾਲ ਵੀ ਅਸੀਂ ਠੇਕੇ ਤੇ ਦਿੱਤੀ ਹੋਈ ਸੀ ਜੀ ਜ਼ਮੀਨ।
ਜੀ।
ਸਾਡੀ ਇੱਕ ਸਿਸਟਰ ਹੈਗੀ ਜੀ, ਮਤਲਬ ਵਿਆਹੀ ਹੋਈ ਹੈ, ਗੁਰਕਨਾਮ ਦੀ ਰਜਿਸਟਰੀ ਕਰਾਤੀ ਜੀ ਸਾਂਝੇ ਖਾਤੇ ਵਿੱਚੋਂ ਕਿਸੇ ਨੂੰ। ਤੇ ਉਹ ਬੰਦਿਆਂ ਨੂੰ ਮਤਲਬ ਉਹ ਸਾਡੇ ਝੋਨੇ ਲੱਗੇ ਨੂੰ, ਉਹ ਜਿਨ੍ਹਾਂ ਨੇ ਰਜਿਸਟਰੀ ਕਰਵਾਈ ਹੈ ਨਾ ਜੀ, ਉਹ ਸਾਡੇ 2 ਕਿੱਲਿਆਂ ਦੀ ਝੋਨੇ ਦੀ ਜਿਹੜੀ ਫਸਲ ਆ ਨਾ ਜੀ, ਉਹ ਚੋਰੀ ਕਰਕੇ ਲੈ ਗਏ ਜੀ। ਤੇ ਜਿੱਥੇ ਮੇਰੀ ਮਾਤਾ ਦੇ ਨਾਂ ਜ਼ਮੀਨ ਸੀਗੀ, ਰਜਿਸਟਰੀ ਸੀਗੀ, ਜਿੱਥੇ ਸਾਡੇ ਬਾਪੂ ਦੇ ਨਾਂ ਤੇ ਮੋਟਰ ਕਨੈਕਸ਼ਨ ਲੱਗਿਆ ਹੋਇਆ ਸੀਗਾ, ਉਹ ਜਗ੍ਹਾ ਤੇ ਹੀ ਤਾਰ ਲਾ ਕੇ ਉਹਨਾਂ ਨੇ ਉਹਨੂੰ ਵਾਹ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜੀ।
ਜੀ। ਜੀ।
ਤੇ ਅਸੀਂ ਇਸ ਸਬੰਧ 'ਚ ਪੁਲਿਸ ਪ੍ਰਸ਼ਾਸਨ ਕੋਲੇ ਪਹੁੰਚ ਕੀਤੀ ਜੀ। ਥਾਣਾ ਸਿਟੀ ਗਏ, ਸਾਨੂੰ ਥਾਣਾ ਸਿਟੀ ਲੱਗਦੀ ਜੀ। ਥਾਣਾ ਸਿਟੀ ਗਏ ਜੀ, ਉੱਥੇ ਲਵ ਜੀ ਆਪਣੇ ਰੀਡਰ ਸਾਹਿਬ ਸੀਗੇ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਇਹਨੂੰ ਦਰਖਾਸਤਾਂ ਵੀ ਦਿੱਤੀਆਂ, ਆਪਦੀਆਂ ਰਜਿਸਟਰੀਆਂ ਵੀ ਵਿਖਾਈਆਂ, ਸਬੂਤ ਵੀ ਵਿਖਾਏ, ਉਹਨਾਂ ਨੇ ਸਾਡਾ ਕੋਈ ਸਬੂਤ ਨਹੀਂ ਵੇਖਿਆ। ਸਾਡੀ ਉਹਨਾਂ ਨੇ ਦਰਖਾਸਤ ਵੀ ਪਾੜ ਕੇ ਸੁੱਟਤੀ ਜੀ। ਉਸ ਤੋਂ ਬਾਅਦ ਅਸੀਂ ਸਰ, ਸਾਡੀ ਮਾਤਾ ਨੇ High Court Punjab and Haryana High Court ਤੋਂ ਪ੍ਰੋਟੈਕਸ਼ਨ ਵੀ ਲਈ ਸੀ ਆਪਦੀਆਂ। ਸਾਨੂੰ ਖਤਰਾ ਸੀ ਉਹ ਸਾਡੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰਨਗੇ। ਉਹ ਪ੍ਰਸ਼ਾਸਨ ਦੇ ਜੀ ਉੱਧਰੋਂ ਉਹ ਹਾਈ ਕੋਰਟ ਦਾ ਆਰਡਰ ਜੀ ਡਿਪਟੀ ਸਾਹਿਬ ਕੋਲੇ ਆਇਆ ਸੀ ਜੀ। ਅਸੀਂ ਉੱਥੇ ਜਾ ਕੇ ਆਪਦੇ ਉਹਨਾਂ ਦੇ ਡਿਪਟੀ ਸਾਹਿਬ ਦੇ ਰੀਡਰ ਕੋਲ ਬਿਆਨ ਵੀ ਦਰਜ ਕਰਵਾ ਕੇ ਗਏ। ਉਹਨਾਂ ਨੇ ਸਾਨੂੰ ਉਦੋਂ ਆਸ਼ਵਾਸਨ ਵੀ ਦਿੱਤਾ ਸੀ ਵੀ ਜੇ ਕੋਈ ਤੁਹਾਡੀ ਜ਼ਮੀਨ ਜਾਂ ਜ਼ਿਆਦਾ ਧੱਕੇ ਨਾਲ ਕੋਈ ਵੜਨ ਦੀ ਕੋਸ਼ਿਸ਼ ਕਰੇ ਤਾਂ ਸਾਨੂੰ ਇਤਲਾਹ ਕਰਨੀ ਹੈ, ਅਸੀਂ ਕਾਰਵਾਈ ਕਰਾਂਗੇ। ਤੇ ਜਦੋਂ ਇਹਨਾਂ ਨੇ ਜੀ ਸਾਡੇ ਝੋਨੇ ਦੀ ਫਸਲ ਚੋਰੀ ਕਰ ਲਈ ਜੀ, ਤੇ ਅਸੀਂ ਜਾ ਕੇ ਡਿਪਟੀ ਸਾਹਿਬ ਨੂੰ ਮਿਲੇ ਆ, ਰੀਡਰ ਨੂੰ ਮਿਲੇ, ਉਹਨਾਂ ਨੇ ਕਿਹਾ ਵੀ ਇਹ ਥਾਣਾ ਸਿਟੀ ਦਾ ਮੈਟਰ ਆ, ਉੱਥੇ ਜਾਓ ਤੁਸੀਂ। ਉੱਥੇ ਜੀ ਸਾਡੀ ਉਹ ਸੁਣਵਾਈ ਕੋਈ ਉਹਨਾਂ ਨੇ ਕੀਤੀ ਨਹੀਂ ਸੀ ਪਹਿਲਾਂ ਵੀ। ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਦੇ ਦਰਖਾਸਤ ਦੇਣ ਗਏ ਆ। ਉਹਨਾਂ ਦੇ ਰੀਡਰ ਨੇ ਵੀ ਸਾਡੇ ਤੋਂ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਆਏ ਆ? ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਥਾਣਾ ਸਿਟੀ ਵਿੱਚ ਕੋਈ ਸੁਣਵਾਈ ਨਹੀਂ ਹੋਈ, ਇਸ ਲਈ ਅਸੀਂ ਐਸਐਸਪੀ ਸਾਹਿਬ ਕੋਲੇ ਦਰਖਾਸਤ ਦੇਣ ਆਏ। ਉਹਨਾਂ ਨੇ ਸਾਡੀ ਦਰਖਾਸਤ ਰੱਖ ਲਈ ਤੇ ਬਾਅਦ ਚ ਸਾਨੂੰ ਅਸੀਂ ਅਗਲੇ ਦਿਨ ਪੁੱਛਿਆ ਵੀ ਸਾਨੂੰ ਤੁਸੀਂ ਸਾਹਿਬ ਨਾਲ ਮਿਲਾਓ, ਤਾਂ ਉਹ ਕਹਿੰਦੇ ਵੀ ਤੁਹਾਡੀ ਥਾਣਾ ਸਿਟੀ ਨੂੰ ਮਾਰਕ ਕਰਤੀ। ਮੈਂ ਸਰ ਉਹਨਾਂ ਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਵੀ ਥਾਣਾ ਸਿਟੀ ਸਾਡੀ ਵੀ ਕੋਈ ਸੁਣਵਾਈ ਨਹੀਂ ਹੋਈ, ਤੁਸੀਂ ਐਸਐਸਪੀ ਸਾਹਿਬ ਦੇ ਨਾ ਧਿਆਨ 'ਚ ਲਿਆਓ ਇਹ ਮੈਟਰ।
ਤੇ ਉਹਨਾਂ ਨੇ ਵੀ ਜੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਦੋਂ ਬਾਅਦ ਜੀ ਅਸੀਂ ਚੱਕਰ ਲਾ ਰਹੇ ਹਾਂ ਜੀ, ਕਦੇ ਥਾਣੇ ਆਏ, ਕਦੇ ਕਚਹਿਰੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਮਾਲ ਸਰ, ਜਦੋਂ ਅਸੀਂ ਇਸ ਮੈਟਰ ਦੇ ਸੰਬੰਧ 'ਚ ਥਾਣਾ ਸਿਟੀ ਮਿਲੇ ਨਾ ਜਾ ਕੇ ਜੀ, ਮੋਤਬਰ ਬੰਦਿਆਂ ਨੂੰ ਲੈ ਕੇ ਮਿਲੇ ਆ, ਉਹਨਾਂ ਨੇ ਸਾਨੂੰ ਇਹ ਕਹਿਤਾ ਵੀ ਅਸੀਂ ਦੋਸ਼ੀਆਂ ਦੀ 751 ਕਰਵਾਤੀ ਹੈ, ਜਦੋਂ ਕਿ ਸਰ ਇਹ ਸਾਡੀ ਫਸਲ ਚੋਰੀ ਹੋਈ ਸੀ ਜੀ ਝੋਨੇ ਦੀ, ਉਹ ਚੋਰੀ ਦਾ ਪਰਚਾ ਬਣਦਾ ਸੀ। ਫਿਰ ਉਹਨਾਂ ਨੇ ਕਬਜ਼ੇ ਨਾਲ ਦਿੱਤਾ, ਧੱਕੇ ਨਾਲ ਵੰਡਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਤੇ ਪਰਚਾ ਕੱਟਣਾ ਬਣਦਾ ਸੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਉਲਟਾ ਸਾਨੂੰ ਸਿਰਫ ਇੰਨਾ ਆਸ਼ਵਾਸਨ ਦਿੱਤਾ ਹੈ, ਕਹਿੰਦੇ 751 ਦੀ ਅਸੀਂ ਪਰਚਾ ਕੱਟਤਾ ਹੈ 751 ਦਾ, ਉਸ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਸਰ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਦੀ ਰੱਖਿਆ ਕੀਤੀ ਜਾਵੇ, ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਕਿਉਂ ਕੁਛ ਭੂ ਮਾਫੀਆ ਹੈਗੇ ਜੀ, ਉਹ ਮਿਲ ਕੇ ਸਾਨੂੰ ਮਤਲਬ ਨਾ ਸਾਡੀ ਜ਼ਮੀਨ ਹੜੱਪਣਾ ਚਾਹੁੰਦੇ ਆ ਸਰ।
ਬੋਲੋ।
ਹਾਂਜੀ, ਮੇਰੀਆਂ ਦਰਖਾਸਤ ਸਾਰੀਆਂ ਮੈਂ ਦਿੱਤੀਆਂ।
ਜੀ।
ਇੱਕ ਮੇਰੀ ਆਹ ਰਜਿਸਟਰੀ ਆ।
ਜੀ।
ਇੱਕ ਮੇਰਾ ਕੇਸ ਚੱਲਦਾ।
ਜੀ।
ਉਹ ਜਿਹੜਾ ਹੈਗਾ, ਇੱਕ ਮੈਂ ਚੰਡੀਗੜ੍ਹੋਂ ਸੈਕਟਰ ਆਈ ਹੈ ਕਿ ਮੈਂ ਅਨਪੜ੍ਹ ਬੋਲੀ, ਮੈਨੂੰ ਨਾਂ ਨਹੀਂ ਆਉਂਦਾ ਚੰਡੀਗੜ੍ਹੋਂ।
ਜੀ।
ਉਹ ਮੇਰਾ ਬੇਟਾ ਦੱਸ ਸਕਦਾ ਪੱਟ ਕੀ ਹੈ, ਉਹ ਮੈਂ ਭੁੱਲ ਗਿਆ, ਅਨਪੜ੍ਹ ਬੋਲੀ, ਮੈਨੂੰ ਪਤਾ ਨਹੀਂ।
ਜੀ। ਬੋਲਦੇ ਹੋ।
ਆ ਸਰ, ਅਸੀਂ ਹਿਊਮਨ ਰਾਈਟਸ ਵਿਭਾਗ ਨੂੰ ਭੇਜੀ ਸੀ ਜੀ।
ਜੀ।
ਆ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਭੇਜੀ
ਉੱਪਰ ਚੁੱਕੋ ਉੱਪਰ, ਹਾਂਜੀ ਹਾਂਜੀ।
ਆ ਭੇਜੀ ਸੀ।
ਜੀ।
ਜਾਂ ਆਪਣੇ ਡੀਸੀ ਸਾਹਿਬ ਨੂੰ ਵੀ ਭੇਜੀ ਸੀ।
ਜੀ।
ਇਸ ਤੋਂ ਇਲਾਵਾ ਜੀ ਜਿਹੜੀਆਂ ਅਸੀਂ ਹੱਥੀਂ ਦਰਖਾਸਤਾਂ ਦਿੱਤੀਆਂ ਜੀ, ਐਸਐਸਪੀ ਸਾਹਿਬ ਦੇ ਰੀਡਰ ਨੂੰ ਵੀ ਦੇ ਕੇ ਆਏ ਜੀ।
ਜੀ। ਜੀ।
ਡਿਪਟੀ ਸਾਹਿਬ ਨੂੰ ਦੇ ਵੀ ਰੀਡਰ ਨੂੰ ਦੇ ਕੇ ਆਏ, ਤੇ ਥਾਣਾ ਸਿਟੀ 'ਚ ਤਾਂ ਜੀ ਮੈਂ ਸਾਡੀਆਂ ਦਰਖਾਸਤਾਂ ਫੜੀਆਂ।
ਜੀ।